ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਭਗਵੰਤ ਮਾਨ। ਸਾਥੀਓ, ਪੰਜਾਬ ਦੇ ਵਿੱਚ ਨਵੀਂ ਸੋਚ ਦੀ ਸਰਕਾਰ ਹੈ, ਨਵੇਂ ਆਈਡੀਆਜ਼ ਦੀ ਸਰਕਾਰ ਹੈ, ਨਵਾਂ ਖੂਨ ਹੈ, ਨਵੇਂ ਵਿਚਾਰ ਨੇ। ਹਰ ਰੋਜ਼ ਕੋਈ ਨਾ ਕੋਈ ਨਵੇਂ ਵਿਚਾਰ ਜਾਂ ਨਵੇਂ ਆਈਡੀਆਜ਼ ਦੇ ਫੈਸਲੇ ਜਿਹੜੇ ਨੇ, ਉਹ ਪੰਜਾਬ ਸਰਕਾਰ ਲੋਕਾਂ ਦੇ ਪੱਖ 'ਚ ਲੈ ਰਹੀ ਹੈ, ਤਾਂ ਕਿ ਲੋਕਾਂ ਨੂੰ ਸਮੇਂ ਦੇ ਹਾਣੀ ਵੀ ਬਣਾਇਆ ਜਾ ਸਕੇ ਤੇ ਅਸੀਂ ਲੋਕਾਂ ਦੀਆਂ ਦਿੱਕਤਾਂ 'ਚ ਵੀ ਕਮੀ ਕਰ ਸਕੀਏ। ਅੱਜ ਜਿਸ ਮਕਸਦ ਲਈ ਮੈਂ ਤੁਹਾਡੇ ਨਾਲ ਰੂਬਰੂ ਹੋ ਰਿਹਾ, ਬੜਾ ਅਹਿਮ ਹੈ ਔਰ ਇਸ ਮਾਮਲੇ ਤੇ ਅਸੀਂ ਬਹੁਤ ਸਾਰਾ ਵਿਚਾਰ ਵਟਾਂਦਰਾ ਕੀਤਾ ਹੈ ਤੇ ਇਸ ਵਿਚਾਰ ਵਟਾਂਦਰੇ ਨੂੰ ਮੈਂ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ ਕਿ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਹੈ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਸਰਕਾਰੀ ਦਫ਼ਤਰ ਨੇ, ਜਿੰਨੇ ਵੀ ਪੰਜਾਬ ਦੇ ਸਰਕਾਰੀ ਦਫ਼ਤਰ ਨੇ, 2 ਮਈ ਤੋਂ ਉਹਨਾਂ ਦਾ ਟਾਈਮ ਟੇਬਲ ਬਦਲਣ ਲੱਗੇ ਹਾਂ। 2 ਮਈ ਤੋਂ ਪੰਜਾਬ ਦੇ ਸਾਰੇ ਸਰਕਾਰੀ ਦਫ਼ਤਰ ਸਵੇਰੇ 7:30 ਵਜੇ ਤੋਂ ਦੁਪਹਿਰੇ 2 ਵਜੇ ਤੱਕ ਖੁੱਲ੍ਹਣਗੇ। ਜੀ ਹਾਂ, 2 ਮਈ ਤੋਂ, ਦਿਨ ਮੰਗਲਵਾਰ ਤੋਂ 7:30 ਵਜੇ ਸਵੇਰੇ ਪੰਜਾਬ ਦੇ ਸਾਰੇ ਸਰਕਾਰੀ ਦਫ਼ਤਰ ਖੁੱਲ੍ਹਣਗੇ ਦੁਪਹਿਰ ਦੇ 2 ਵਜੇ ਤੱਕ ਔਰ 15 ਜੁਲਾਈ ਤੱਕ ਇਹ ਫੈਸਲਾ ਜਿਹੜਾ ਹੈ ਲਾਗੂ ਰਹੇਗਾ, ਕਿਉਂਕਿ 1 ਮਈ ਦੀ ਮੇ ਡੇ ਦੀ ਛੁੱਟੀ ਹੈ ਸੋਮਵਾਰ ਦੀ, ਤਾਂ ਇਸ ਕਰਕੇ ਫੈਸਲਾ ਜਿਹੜਾ ਹੈ 2 ਮਈ ਤੋਂ ਲਾਗੂ ਹੋ ਜਾਊਗਾ। ਅਸੀਂ ਇਸ ਫੈਸਲੇ ਨੂੰ ਲਾਗੂ ਕਰਨ ਤੋਂ ਪਹਿਲਾਂ ਬਹੁਤ ਸਾਰੇ ਲੋਕਾਂ ਨਾਲ ਵੀ ਗੱਲਬਾਤ ਕੀਤੀ। ਲੋਕ ਵੀ ਬਹੁਤ ਖੁਸ਼ ਨੇ ਕਿ ਗਰਮੀ ਪੈਣ ਤੋਂ ਪਹਿਲਾਂ ਪਹਿਲਾਂ ਸਾਡੇ ਜਿਹੜੇ ਕੰਮ ਨੇ ਸਰਕਾਰੀ ਦਫ਼ਤਰਾਂ 'ਚ, ਕੋਈ ਅਰਜ਼ੀ ਦੇਣੀ ਹੈ, ਕੋਈ ਪ੍ਰਮਾਣ ਪੱਤਰ ਲੈਣਾ, ਕੋਈ ਵੀ ਸਰਕਾਰੀ ਦਫ਼ਤਰ 'ਚ ਕੰਮ ਹੈ, ਅਸੀਂ ਗਰਮੀ ਪੈਣ ਤੋਂ ਪਹਿਲਾਂ ਪਹਿਲਾਂ ਉਹ ਕੰਮ ਕਰਕੇ ਆਪਣੇ ਰੋਜ਼ਮਰਰਾ ਦੀ ਜ਼ਿੰਦਗੀ ਦੇ ਕੰਮਾਂ ਤੇ ਆ ਸਕਦੇ ਹਾਂ। ਸਾਡੀ ਦਿਹਾੜੀ ਨਹੀਂ ਫੁੱਟਣੀ, ਸੋ ਸਾਡਾ ਦਿਨ ਖਰਾਬ ਨਹੀਂ ਹੋਣਾ। ਤੇ ਜਿਹੜੇ ਮੁਲਾਜ਼ਮ ਨੇ, ਉਹਨਾਂ ਨਾਲ ਵੀ ਗੱਲਬਾਤ ਕੀਤੀ, ਉਹ ਵੀ ਇਸ ਗੱਲ ਤੇ ਖੁਸ਼ ਨੇ ਕਿ ਅਸੀਂ ਸਵੇਰੇ ਸਵੇਰੇ ਆਪਣੇ ਦਫ਼ਤਰ ਜਾਵਾਂਗੇ ਤੇ ਜਦੋਂ ਤੱਕ ਗਰਮੀ ਸ਼ੁਰੂਆਤ ਹੋਊਗੀ ਜਾਂ ਗਰਮੀ ਦੀ ਪੀਕ ਲੋਡ ਹੋਊਗਾ, ਉਦੋਂ ਤੱਕ ਅਸੀਂ ਆਪਣੇ ਘਰੇ ਆ ਜਾਵਾਂਗੇ। ਬੱਚੇ ਵੀ ਸਾਡੇ ਜਿਹੜੇ 2 ਵਜੇ ਤੋਂ ਬਾਅਦ ਸਕੂਲੋਂ ਘਰ ਆ ਜਾਂਦੇ ਨੇ, ਸੋ ਉਹਨਾਂ ਲਈ ਵੀ ਬੱਚਿਆਂ ਨਾਲ ਜ਼ਿਆਦਾ ਟਾਈਮ ਸਪੈਂਡ ਕਰਨ ਦਾ ਮੌਕਾ ਮਿਲੂਗਾ। ਤੇ ਬਿਜਲੀ ਬੋਰਡ ਨੇ, PSPCL ਨੇ ਸਾਨੂੰ ਦੱਸਿਆ ਕਿ ਸਾਡਾ ਜਿਹੜਾ ਪੀਕ ਲੋਡ ਹੈ, ਉਹ 1:30 ਵਜੇ ਤੋਂ ਬਾਅਦ ਸ਼ੁਰੂ ਹੁੰਦਾ ਹੈ ਦੁਪਹਿਰੇ 5 ਵਜੇ ਤੱਕ। ਤਾਂ ਉਹਦੇ ਵਿੱਚ ਵੀ, ਕਿਉਂਕਿ ਸਰਕਾਰੀ ਦਫ਼ਤਰ ਜੇ 2 ਵਜੇ ਬੰਦ ਹੁੰਦੇ ਨੇ, ਤਾਂ ਸਾਰੇ ਪੱਖੇ, ਸਾਰੇ ਬੱਲਬ, ਕੂਲਰ, AC ਜਿੰਨੇ ਵੀ ਨੇ, ਉਹ ਵੀ ਬੰਦ ਹੋ ਜਾਣਗੇ। ਤਾਂ ਪੀਕ ਲੋਡ ਜਿਹੜਾ ਹੈ, ਉਹ ਵੀ 300 ਮੈਗਾਵਾਟ ਤੋਂ 350 ਮੈਗਾਵਾਟ ਤੱਕ ਉਹ ਘੱਟ ਹੋ ਜਾਊਗਾ।
ਤੇ ਇਹ ਜਿਹੜਾ ਤਰੀਕਾ ਹੈ, ਇਹ ਵਿਦੇਸ਼ਾਂ ਦੇ ਵਿੱਚ ਅਪਣਾਇਆ ਜਾਂਦਾ ਹੈ ਕਿ ਤੁਸੀਂ ਦੇਖਦੇ ਹੋਵੋਗੇ ਜਾਂ ਤੁਹਾਡੇ ਦੋਸਤ ਮਿੱਤਰ ਤੁਹਾਨੂੰ ਦੱਸਦੇ ਹੋਣਗੇ, ਕੈਨੇਡਾ ਅਮਰੀਕਾ ਵਾਲੇ ਸਨਲਾਈਟ ਨੂੰ, ਸੂਰਜ ਦੀ ਰੋਸ਼ਨੀ ਨੂੰ ਜ਼ਿਆਦਾ ਇਸਤੇਮਾਲ ਕਰਨ ਵਾਸਤੇ 6-6 ਮਹੀਨਿਆਂ ਬਾਅਦ ਆਪਣਾ ਘੜੀਆਂ ਦਾ ਟਾਈਮ ਬਦਲ ਲੈਂਦੇ ਆ। 1 ਘੰਟਾ ਘੜੀ ਪਿੱਛੇ ਕਰ ਲੈਂਦੇ ਆ ਤਾਂ ਕਿ ਸੂਰਜ ਦਾ ਜਿਹੜੀ ਰੋਸ਼ਨੀ ਆ ਉਹਦਾ ਇਸਤੇਮਾਲ ਜ਼ਿਆਦਾ ਕੀਤਾ ਜਾ ਸਕੇ। ਸੂਰਜ ਪਹਿਲਾਂ ਆ ਜਾਂਦਾ, ਫਿਰ 1 ਘੰਟਾ ਅੱਗੇ ਕਰ ਲੈਂਦੇ ਆ ਜਦੋਂ ਸਰਦੀਆਂ ਆ ਜਾਂਦੀਆਂ। ਸੋ ਇੰਡੀਆ ਦੇ ਵਿੱਚ ਇਹ ਪਹਿਲੀ ਵਾਰ ਅਸੀਂ ਤਜਰਬਾ ਕਰ ਰਹੇ ਹਾਂ ਪੰਜਾਬ 'ਚ। ਮੈਨੂੰ ਉਮੀਦ ਹੈ ਸਾਰੇ ਜਾਣੇ ਇਹਦੇ ਨਾਲ ਖੁਸ਼ ਹੋਣਗੇ। ਇੱਕ ਨਵਾਂ ਆਈਡੀਆ, ਇਹਦੇ ਨਾਲ ਬਿਜਲੀ ਦੀ ਬਚਤ ਹੋ ਰਹੀ ਹੈ। ਬਹੁਤ ਸਾਰੀਆਂ ਹੋਰ ਨਾਲ ਲੱਗਵੀਆਂ, ਕਿਉਂਕਿ ਸਰਕਾਰੀ ਮੁਲਾਜ਼ਮ ਨੇ 2 ਵਜੇ ਤੋਂ ਬਾਅਦ ਫਿਰ ਉਹਨਾਂ ਲਈ ਜੇ ਕਿਤੇ ਉਹਨਾਂ ਨੇ ਜਾਣਾ ਹੈ ਕਿਸੇ ਪਰਿਵਾਰਕ ਫੰਕਸ਼ਨਾਂ ਤੇ, ਤਾਂ ਉਹ ਉਹਨਾਂ ਲਈ 2 ਵਜੇ ਤੋਂ ਬਾਅਦ ਉਹ ਜਿਹੜੇ ਨੇ ਉਹ ਵਿਹਲੇ ਨੇ। ਨਹੀਂ ਤਾਂ ਪਹਿਲਾਂ ਵਾਲਾ ਟਾਈਮ ਜਿਹੜਾ 9 ਤੋਂ 5 ਵਾਲਾ, ਉਹਦੇ ਵਿੱਚ ਬਹੁਤੇ ਅਫਸਰ ਜਿਹੜੇ ਨੇ ਉਹ ਸਟੱਕ ਹੋ ਜਾਂਦੇ ਸੀ, ਜਾਂ ਜੇ ਉਹਨਾਂ ਨੇ ਕਿਤੇ ਫੰਕਸ਼ਨ ਤੇ ਜਾਣਾ ਉਹਨਾਂ ਨੂੰ ਛੁੱਟੀ ਲੈਣੀ ਪੈਂਦੀ ਸੀ ਮੁਲਾਜ਼ਮਾਂ ਨੂੰ। ਸੋ ਹੁਣ 2 ਮਈ ਤੋਂ ਸਵੇਰੇ 7:30 ਵਜੇ ਪੰਜਾਬ ਸਰਕਾਰ ਦੇ ਸਾਰੇ ਦਫ਼ਤਰ ਖੁੱਲ੍ਹਣਗੇ 2 ਵਜੇ ਤੱਕ ਲਗਾਤਾਰ। 7:30 ਤੋਂ 2 ਵਜੇ ਤੱਕ ਦੁਪਹਿਰੇ ਸਰਕਾਰ ਦੇ ਦਫ਼ਤਰ, ਪੰਜਾਬ ਸਰਕਾਰ ਦੇ ਦਫ਼ਤਰ ਖੁੱਲ੍ਹਣਗੇ। ਮੈਂ ਵੀ ਆਪਣੇ ਦਫ਼ਤਰ 7:30 ਵਜੇ ਪਹੁੰਚੂੰਗਾ ਤੇ ਮੈਨੂੰ ਉਮੀਦ ਹੈ ਕਿ ਇਸ ਫੈਸਲੇ ਨਾਲ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਫਾਇਦੇਮੰਦ ਰਹਿਣਗੇ ਤੇ ਉਹਨਾਂ ਨੂੰ ਫਾਇਦਾ ਹੋਊਗਾ। ਤੇ ਨਾਲ ਨਾਲ ਇਸ ਤਜਰਬੇ ਤੋਂ ਹੋ ਸਕਦਾ ਹੈ ਅਗਲੇ ਦਿਨਾਂ 'ਚ ਅਸੀਂ ਹੋਰ ਵੀ ਜ਼ਿਆਦਾ ਫਾਇਦਾ ਉਠਾਈਏ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।